ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਲ ਵੱਡੇ ਨੇ ਤੇ ਜਵਾਬ ਵੀ ਜਿਹੜਾ ਤਰਕ ਦੇ ਨਾਲ ਦੇਣਾ ਤੇ ਸਵਾਲਾਂ ਦੇ ਜਿਹੜੇ ਜਵਾਬ ਵੀ ਆ, ਉਹ ਵੀ ਤੁਹਾਤੋਂ ਲੈਣੇ ਨੇ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਸਵਾਲ ਜਿਹੜੇ ਜ਼ਰੂਰ ਦੇਣੇ ਨੇ। ਪਿਛਲੇ ਜਦੋਂ 26 ਜਨਵਰੀ ਲੰਘੀ ਆ, ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਆ, ਸਟੈਚੂ ਆ, ਉਹਨਾਂ ਦੇ ਨਾਲ ਇੱਕ ਵਿਅਕਤੀ ਵੱਲੋਂ ਜਿਹੜੀ ਭੰਨ ਤੋੜ ਜਿਹੜੀ ਉਹਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜਾ ਮੌਕੇ ਤੇ ਫੜਿਆ ਵੀ ਗਿਆ ਤੇ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਨਾਲ ਲੋਕਾਂ ਵੱਲੋਂ ਜਿਹੜਾ ਉਹਨੂੰ ਕੁੱਟਿਆ ਵੀ ਗਿਆ। ਤੁਸੀਂ ਇਹ ਵੀਡੀਓ ਦੇ ਵਿੱਚ ਸਾਫ਼ ਦੇਖ ਰਹੇ ਹੋ। ਵੀਡੀਓ ਦੇ ਵਿੱਚ ਉਸ ਦੇ ਲੱਪੜ ਵੀ ਮਾਰੇ ਗਏ, ਉਹਦੀ ਸ਼ਰਟ ਵੀ ਪਾੜੀ ਗਈ ਆ, ਕਿਉਂਕਿ ਲੋਕਾਂ ਦੀਆਂ ਭਾਵਨਾ ਜਿਹੜੀਆਂ ਨੇ ਸੰਵਿਧਾਨ ਦੇ ਨਾਲ ਜੁੜੀਆਂ ਨੇ ਤੇ ਜਿਹੜਾ ਕਿ ਇੱਕ ਸੁਭਾਵਿਕ ਆ ਕਿ ਗੁੱਸਾ ਲੋਕਾਂ ਦੇ ਅੰਦਰ ਹੁੰਦਾਗਾ, ਮਨਾਂ ਦੇ ਅੰਦਰ ਹੁੰਦਾਗਾ ਤੇ ਉਸ ਨੂੰ ਲੈ ਕੇ ਜਿਹੜਾ ਕਿ ਉਸ ਵਿਅਕਤੀ ਨੂੰ ਜਿਹੜਾ ਪਕੜ ਕੇ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਵੱਲੋਂ ਅੱਜ 5 ਦਿਨਾਂ ਦਾ ਜਿਹੜਾ ਉਹਦਾ ਰਿਮਾਂਡ ਹੋਰ ਲੈਤਾ ਗਿਆ ਕਿ ਇਹਦੇ ਪਿੱਛੇ ਕੌਣ-ਕੌਣ ਵਿਅਕਤੀ ਨੇ ਜਾਂ ਕੌਣ-ਕੌਣ ਇਹਨੂੰ ਫੋਨ ਕਾਲਾਂ ਕਰਦੇ ਸੀ ਜਾਂ ਕਿਹਦੇ ਨਾਲ ਇਹ ਸੰਪਰਕ ਦੇ ਵਿੱਚ ਸੀ, ਦੁਬਈ ਤੋਂ ਆਇਆਗਾ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੁਝ ਟੌਟ ਸਰਕਾਰ ਦੇ ਏਜੰਟ ਪਾਲਤੂ ਤੇ ਕੁਝ ਬੀਜੇਪੀ ਦੇ ਗੁੰਡੇ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਆਪਾਂ ਕਹਿੰਦੇ ਆ ਕਿ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ ਕਿ ਪੰਜਾਬ ਦਾ ਮਾਹੌਲ ਜੋ ਵੀ ਖਰਾਬ ਕਰਦਾ, ਉਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਦੂਸਰੀ ਗੱਲ, ਨਾਲ ਹੀ ਇੱਥੇ ਇੱਕ ਵੱਡੀ ਗੱਲ ਹੋਰ ਆ ਕਿ ਬੀਜੇਪੀ ਗਵਰਨਰ ਸਾਹਿਬ ਨੂੰ ਮਿਲਿਆ ਇਸ ਮੁੱਦੇ ਨੂੰ ਲੈ ਕੇ ਕਿ ਜਿਹੜਾ ਸਟੈਚੂ ਦੀ ਬੇਅਦਬੀ ਕੀਤੀ ਗਈ ਜਾਂ ਕਰਨ ਦੀ ਕੋਸ਼ਿਸ਼ ਕੀਤੀ ਉਸ ਨੌਜਵਾਨ ਵੱਲੋਂ, ਤੇ ਗਵਰਨਰ ਸਾਹਿਬ ਨੂੰ ਮਿਲਿਆ ਇਸ ਬਾਬਤ। ਹੁਣ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਨਾ ਤੇ ਜਵਾਬ ਵੀ ਆਪਣੇ ਦਲੀਲ ਦੇ ਨਾਲ ਦੇਣੇ। ਦੂਸਰੇ ਪਾਸੇ ਅੱਜ ਜਲੰਧਰ ਦੇ ਵਿੱਚ ਫਿਰ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ ਇੱਕ ਔਰਤ ਵੱਲੋਂ, ਜਿਹੜੀ ਕਿ ਬੇਅਦਬੀ ਦਾ ਦੌਰ ਲਗਾਤਾਰ ਕਰੀਬ ਮੇਰੇ ਹਿਸਾਬ ਨਾਲ ਬਾਹਲੇ ਨਾ ਕਹੀਏ ਕਿ 14-15 ਸਾਲ ਹੋ ਗਏ ਲਗਭਗ, ਜੇ ਆਪਾਂ ਕਹਿ ਲਈਏ ਕਿ ਲਗਾਤਾਰ ਜਿਹੜੀਆਂ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਨੇ। ਸਿਰਫ ਇਕੱਲੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੀ ਕਿਉਂ?
ਇਹਦਾ ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਦੂਜੇ ਧਰਮਾਂ ਦੀਆਂ ਵੀ ਹੋਣੀਆਂ ਚਾਹੀਦੀਆਂ, ਪਰ ਬਹੁਤ ਮੰਦਭਾਗਾ ਗਾ, ਸਾਰੇ ਧਰਮ ਸਤਿਕਾਰਯੋਗ ਨੇ। ਹੁਣ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਿਉਂ ਇਕੱਲੇ ਦੀਆਂ ਹੋ ਰਹੀਆਂ ਨੇ? ਜਿਹੜੇ ਫੜੇ ਜਾਂਦੇ ਨੇ ਪੁਲਿਸ ਵੱਲੋਂ, ਉਹ ਮਾਨਸਿਕ ਰੋਗੀ ਦੱਸੇ ਜਾ ਰਹੇ ਨੇ, ਜਿੰਨੇ ਵੀ ਫੜੇ ਜਾਂਦੇ ਆ, ਤੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ ਤੇ ਉਹ ਮਾਨਸਿਕ ਰੋਗੀ ਆ। ਤੇ ਭਾਈ ਜਿਹੜਾ ਹੁਣ ਬੁੱਤ ਤੋੜਨ ਵਾਲਾ, ਉਹਨੂੰ ਮਾਨਸਿਕ ਰੋਗੀ ਕਿਉਂ ਨਹੀਂ ਡਿਕਲੇਅਰ ਕੀਤਾ? ਬੇਸ਼ੱਕ ਅਸੀਂ ਨਿੰਦਾ ਕਰਦੇ ਹਾਂ ਕਿ ਜਿਹੜਾ ਕੋਈ ਵੀ ਸੰਵਿਧਾਨ ਨੂੰ ਇਸ ਤਰ੍ਹਾਂ ਆਪਣੇ ਹੱਥ ਦੇ ਵਿੱਚ ਲੈਂਦਾ ਹੈਗਾ, ਕਾਨੂੰਨ ਨੂੰ, ਜਾਂ ਕਿ ਕਿਸੇ ਵੀ ਬੁੱਤ ਨੂੰ ਜਿਹੜਾ ਕਿ ਪੰਜਾਬ ਜਾਂ ਦੇਸ਼ ਦੇ ਵਿੱਚ ਲੱਗਿਆ ਗਾ, ਸਰਕਾਰਾਂ ਵੱਲੋਂ ਲਾਇਆ ਗਿਆ ਕਿ ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਆ ਜਿਹੜਾ ਸਟੈਚੂ ਆ, ਉਹ ਸਥਾਪਿਤ ਕੀਤਾ ਗਿਆ, ਉਹ ਬਹੁਤ ਮੰਦਭਾਗਾ ਗਾ, ਆਪਾਂ ਪਹਿਲਾ ਦਿਨ ਵੀ ਕਿਹਾ ਗਾ। ਪਰ ਅੱਜ BJP ਦਾ ਇੱਕ ਬੁੱਤ ਤੇ ਜਿਹੜਾ ਤੋੜਨ ਦਾ ਜਿਹੜਾ ਵਿਅਕਤੀ ਜਾਂਦਾ ਗਾ, ਉਹਦੇ ਲਈ ਤਾਂ ਜਿਹੜਾ ਗਵਰਨਰ ਨੂੰ ਮਿਲਿਆ ਜਾਂਦਾ, ਪਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਤੇ ਉਹਦੇ ਬਾਬਤ ਅੱਜ ਤੱਕ ਮੈਨੂੰ ਇਹ ਦੱਸ ਦਿਓ, ਕੋਈ ਗਵਰਨਰ ਸਾਹਿਬ ਨੂੰ ਮਿਲਿਆ ਗਾ? ਹੁਣ ਤੁਸੀਂ ਇਹ ਦੱਸੋ ਕਿ ਇੱਕ ਬੁੱਤ ਜੇ ਆਪਾਂ ਤੁਲਨਾ ਕਰੀਏ, ਵੈਸੇ ਦੇਖੋ ਮੂਰਤੀ ਪੂਜਾ ਦਾ ਗੁਰੂ ਨਾਨਕ ਦੇਵ ਜੀ ਨੇ ਖੰਡਨ ਕੀਤਾ ਕਿ ਮੂਰਤੀ ਪੂਜਾ ਨੂੰ ਨਹੀਂ ਮੰਨਣਾ, ਸੰਵਿਧਾਨ ਨੂੰ ਮੰਨਣਾ, ਸੰਵਿਧਾਨ ਮੰਨਣ ਦਾ ਹੱਕਦਾਰ ਆ। ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ ਆ, ਇੱਕ ਪਾਸੇ ਸਟੈਚੂ ਆ। ਹੁਣ ਸਟੈਚੂ ਨੂੰ ਤੋੜਨ ਵਾਲਾ ਵੱਡਾ ਗੁਨਾਹਗਾਰ ਆ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਵੱਡਾ ਜਿਹੜਾ ਗੁਨਾਹਗਾਰ ਆ, ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰ ਰਿਹਾ ਉਹ ਵੱਡਾ ਗੁਨਾਹਗਾਰ ਆ, ਤੇ ਜਾਂ ਸਟੈਚੂ ਨੂੰ ਤੋੜਨ ਵਾਲਾ? ਕਿਉਂਕਿ ਹਰ ਇੱਕ ਦੇ ਵਿਚਾਰ ਹੁੰਦੇ ਆ, ਤੁਸੀਂ ਇਹ ਵਿਚਾਰ ਆਪਣੇ ਜ਼ਰੂਰ ਰੱਖਣੇ ਨੇ, ਜ਼ਰੂਰ ਕਮੈਂਟਾਂ ਦੇ ਰਾਹੀਂ ਆਪਣੇ ਵਿਚਾਰ ਦੇਣੇ ਨੇ। ਮੈਂ ਕਹਿਣਾ ਕਿ ਜਿਹੜਾ ਵੀ ਬੰਦਾ ਕੋਈ ਵੀ ਆ, ਚਾਹੇ ਉਹ ਬੁੱਤ ਨੂੰ ਤੋੜਦਾ ਭੰਨਦਾ ਗਾ, ਸਟੈਚੂ ਨੂੰ, ਗਵਰਨਰ ਨੂੰ ਜੀ ਸਦਕੇ ਮਿਲਿਆ ਜਾਵੇ, ਅਸੀਂ ਧੰਨਵਾਦ ਕਰਦੇ ਹਾਂ। ਪਰ ਕੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, 8-10 ਸਾਲ 15 ਸਾਲ ਹੋ ਗਏ, ਇਹ ਸਰਕਾਰਾਂ ਨੂੰ ਜਾਂ BJP ਨੂੰ ਜਾਂ ਕਾਂਗਰਸ ਨੂੰ ਜਾਂ ਅਕਾਲੀਆਂ ਨੂੰ ਦੀਂਦਾ ਨਹੀਂ? ਮੈਂ ਪਹਿਲਾਂ ਕਿਹਾ ਸੀ ਅਸੀਂ ਬੁੱਤ ਦੇ ਖਿਲਾਫ ਨਹੀਂ, ਕਿਸੇ ਦਾ ਵੀ ਬੁੱਤ ਤੋੜਿਆ ਜਾਵੇ, ਅਸੀਂ ਕਹਿੰਦੇ ਹਾਂ ਕਿ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਆ। ਪਰ ਇੱਥੇ ਗੱਲ ਇਹ ਸਪਸ਼ਟ ਹੁੰਦੀ ਆ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਨਾ ਸਰਕਾਰ ਦੇ ਇੱਕ ਭਗਵੰਤ ਮਾਨ ਦੇ ਕੰਨ ਤੇ ਜੂੰ ਸਰਕਦੀ ਆ, ਨਾ ਅਕਾਲੀਆਂ ਦੇ ਸਰਕਦੀ ਆ, ਨਾ ਆਪਣਾ ਆਮ ਆਦਮੀ ਪਾਰਟੀ ਸਰਕਦੀ ਆ ਤੇ ਨਾ ਹੀ BJP ਦੀ ਸਰਕਦੀ ਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਜੇ ਪੁਲਿਸ ਫੜਦੀ ਆ ਉਹ ਕਹਿੰਦੇ ਕਮਲੇ ਆ, ਜੇਕਰ ਹੋਰ ਧਰਮ ਦੀ ਕਿਸੇ ਦੀ ਬੇਅਦਬੀ ਕਰਦਾ ਤਾਂ ਫੜ ਕੇ ਉਹ ਕਹਿੰਦੇ ਵੀ ਇਹ ਠੀਕ ਠਾਕ ਆ। ਕਿ ਸਿੱਖਾਂ ਦੇ ਨਾਲ ਇਹ ਵਿਤਕਰਾ ਨਹੀਂ ਕੀਤਾ ਜਾ ਰਿਹਾ?
ਇਹ ਸਭ ਤੋਂ ਵੱਡਾ ਇੱਕ ਅਹਿਮ ਸਵਾਲ ਆ। ਇਹਦੇ ਵਿੱਚ ਮੈਂ ਤੁਹਾਨੂੰ ਕਿਹਾ ਕਿ ਵਿਚਾਰ ਆਪਣੇ ਬੜੇ ਕੀਮਤੀ ਨੇ, ਤੁਹਾਡੇ ਵਿਚਾਰ ਬੜੇ ਸੋਚ ਸਮਝ ਕੇ ਦੇਣਾ। ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮ ਬਰਾਬਰ ਨੇ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਅਸੀਂ ਇਸ ਦੇਸ਼ ਦੇ ਵਿੱਚ ਰਹਿੰਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਜੇ ਕੋਈ ਸਟੈਚੂ ਤੋੜਦਾ ਭੰਨਦਾ ਕਿਸੇ ਦਾ ਵੀ ਹੋਵੇ, ਉਹਦੇ ਲਈ ਮੁਜ਼ਾਹਰੇ ਕੀਤੇ ਜਾਂਦੇ ਆ। 4 ਜ਼ਿਲ੍ਹੇ ਜਿਹੜੇ ਬੰਦ ਹੋ ਗਏ, ਬੰਦ ਕੀਤੇ ਗਏ, ਰੋਸ ਮੁਜ਼ਾਹਰੇ ਕੀਤੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ। ਕਿ ਇਹਦੀ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਕਿ ਇਹ ਗੁਰੂ ਨੂੰ ਲੋਕ ਮੰਨਦੇ ਨਹੀਂ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਦੋਂ ਬਾਜ਼ਾਰ ਕਿਉਂ ਨਹੀਂ ਬੰਦ ਹੁੰਦੇ? ਉਦੋਂ ਲੋਕ ਮੁਜ਼ਾਹਰੇ ਕਿਉਂ ਨਹੀਂ ਕੱਢਦੇ? ਇਹਦਾ ਮਤਲਬ ਕਿ ਲੋਕਾਂ ਦਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਲੋਕ ਮੰਨਦੇ ਨਹੀਂ। ਸਿਰਫ ਇੱਕ ਵੋਟਾਂ ਦੀ ਰਾਜਨੀਤਿਕ ਖਾਤਰ ਲੋਕ ਇਹ ਮੰਨਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ, ਤੇ ਨਹੀਂ ਇਹਨਾਂ ਦੇ ਡੱਕਾ ਯਾਦ ਨਹੀਂ। ਇਹ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਨਹੀਂ ਮੰਨਦਾ। ਅੱਜ ਜਿਨ੍ਹਾਂ ਨੇ 4 ਦਿਨ ਬੰਦ ਕੀਤਾ ਗਾ, 4 ਜ਼ਿਲ੍ਹੇ ਬੰਦ ਕੀਤੇ ਨੇ ਸਟੈਚੂ ਤੋੜਨ ਦੇ, ਜਿਨ੍ਹਾਂ ਬੰਦੇ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਫਿਲਹਾਲ ਉਹ ਟੁੱਟਿਆ ਨਹੀਂ। ਕਹਿਣੇ ਆਪਾਂ ਵੀ ਕਰਨੇ ਚਾਹੀਦੇ ਆ, ਮੁਜ਼ਾਹਰੇ ਕਰਨੇ ਚਾਹੀਦੇ ਆ, ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ ਹੈਗਾ, ਉਸ ਦੋਸ਼ੀ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ ਜਿਹਨੇ ਮੰਦਭਾਗਾ ਕਾਰਾ ਕਰਨ ਦੀ ਕੋਸ਼ਿਸ਼ ਕੀਤੀ ਆ। ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ ਦੀਆਂ ਨਿੱਤ ਹੋ ਰਹੀਆਂ ਬੇਅਦਬੀਆਂ ਤੇ ਉਹਨੂੰ ਕਮਲਾ ਡਿਕਲੇਅਰ ਕੀਤਾ ਜਾਂਦਾ। ਅੱਜ ਜਲੰਧਰ ਦੇ ਵਿੱਚ ਕਰ ਦਿੱਤੀ ਇੱਕ ਬੀਬੀ ਵੱਲੋਂ ਬੇਅਦਬੀ, ਤੇ ਦੱਸੋ ਇਹਦੇ ਵਾਸਤੇ ਕਿਤੇ ਕਿੱਥੇ ਮੁਜ਼ਾਹਰੇ ਹੋਏ ਨੇ? ਤੇ ਉਹ ਮੁਜ਼ਾਹਰੇ ਕਰਨ ਵਾਲੇ ਕੌਣ ਨੇ? ਉਹ ਮੁਜ਼ਾਹਰੇ ਕਰਨ ਵਾਲੇ ਪੰਜਾਬ ਦੇ ਵਾਸੀ ਨੇ ਕਿ ਦੇਸ਼ ਤੋਂ ਬਾਹਰ ਆਏ ਨੇ? ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਕੋਈ ਨਹੀਂ ਬੋਲਦਾ, ਕੋਈ ਮੁਜ਼ਾਹਰਾ ਨਹੀਂ ਕੀਤਾ ਜਾਂਦਾ, ਕੋਈ ਸਰਕਾਰ ਦੇ ਕੰਨ ਤੱਕ ਜੂੰ ਨਹੀਂ ਸਰਕਦੀ, ਕਿਸੇ ਗਵਰਨਰ ਨੂੰ ਨਹੀਂ ਮਿਲਿਆ ਜਾਂਦਾ, ਕਿਸੇ ਸਟੈਚੂ ਨੂੰ ਤੋੜਿਆ ਜਾਂਦਾ ਗਾ ਜਾਂ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਗਵਰਨਰ ਨੂੰ ਮਿਲਿਆ ਨਹੀਂ ਜਾਂਦਾ, ਸਰਕਾਰਾਂ ਹੱਲ ਜਾਂਦੀਆਂ, ਵਿਰੋਧੀਆਂ ਜਿਹੜੀਆਂ ਸਰਕਾਰਾਂ ਨੇ ਉਹ ਰਾਜਨੀਤੀ ਖੇਡਣਾ ਕਰ ਦਿੰਦੀਆਂ ਨੇ, ਕਿਉਂਕਿ ਸੰਵਿਧਾਨ ਨੂੰ ਹੱਥ ਨਹੀਂ ਲਾਇਆ ਉਹਨੇ, ਸੰਵਿਧਾਨ ਨੂੰ ਕੁਝ ਨਹੀਂ ਕਿਹਾ। ਠੀਕ ਆ ਕਿ ਗੁਰੂ ਆਪਾਂ ਕਹਿੰਦੇ ਆ ਕਿ ਮੂਰਤੀ ਪੂਜਾ ਦਾ ਸਿੱਖ ਕੌਮ ਖੰਡਨ ਕਰਦੀ ਆ, ਗੁਰੂ ਨਾਨਕ ਦੇਵ ਸਾਹਿਬ ਜੀ ਖੰਡਨ ਕਰਦੇ ਆ ਬਾਣੀ ਦੇ ਵਿੱਚ ਕਿ ਮੂਰਤੀ ਪੂਜਾ ਦੇ ਲਈ ਕੋਈ ਜਗ੍ਹਾ ਨਹੀਂ। ਪਰ ਠੀਕ ਆ ਕਿ ਤੁਸੀਂ ਸੰਵਿਧਾਨ ਨੂੰ ਮੰਨੋ, ਸੰਵਿਧਾਨ ਦੇ ਕਹੇ ਤੇ ਮੈਂ ਪਹਿਲਾਂ ਵੀ ਕਿਹਾ ਕਿ ਦੱਸੋ ਜਿਹੜੇ ਅੱਜ ਰੌਲਾ ਪਾਉਂਦੇ ਆ ਉਹਨਾਂ ਨੂੰ ਸੰਵਿਧਾਨ ਨੂੰ ਪੁੱਛ ਲਓ ਕਿ ਭਾਈ ਆਹ ਫਲਾਨੇ ਪੇਜ ਉੱਤੇ ਜਾਂ ਫਲਾਨੇ ਨੰਬਰ ਉੱਤੇ ਸੰਵਿਧਾਨ ਕੀ ਕਹਿੰਦਾ ਗਾ, ਜਾਂ ਇਹ ਕਾਨੂੰਨ ਸੰਵਿਧਾਨ ਦੇ ਤਹਿਤ ਕੀ ਕਹਿੰਦੇ ਆ। ਖੁਦ ਸਰਕਾਰਾਂ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀਆਂ, ਸਰਕਾਰਾਂ ਸੰਵਿਧਾਨ ਦੀ ਸਹੁੰ ਖਾ ਕੇ ਜਾਂ ਪੁਲਿਸ ਸੰਵਿਧਾਨ ਦੀ ਸਹੁੰ ਖਾ ਕੇ ਦੱਸੋ ਕਿ ਮਾੜੇ ਕੰਮ ਕੀ ਨਹੀਂ ਕਰਦੀਆਂ।
ਨਸ਼ਾ ਨਹੀਂ ਕਰਦੇ, ਨਸ਼ਾ ਨਹੀਂ ਵੇਚਦੇ, ਨਸ਼ੇ ਵਾਲਿਆਂ ਦੀ ਪੁਸ਼ਤ ਪਨਾਹੀ ਨਹੀਂ ਕਰਦੇ? ਕੀ ਸੰਵਿਧਾਨ ਨੂੰ ਮੰਨਣ ਵਾਲੇ ਕਸਮਾਂ ਖਾ ਕੇ ਸੰਵਿਧਾਨ ਦੀ ਖਿੱਲੀ ਨਹੀਂ ਉਡਾਉਂਦੇ? ਉਹਨਾਂ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਕਿ ਸਾਡੀਆਂ ਕੋਰਟਾਂ ਇੰਨੀਆਂ ਕਮਜ਼ੋਰ ਹੋ ਗਈਆਂ ਕਿ ਜਿਹੜੇ ਕਿ ਇੱਕ ਲੋਕਾਂ ਦਾ ਰੋਸ ਅੱਗੇ ਜਿਹੜਾ ਤਾਂ ਉਹਨਾਂ ਨੂੰ ਝੁਕਣਾ ਪੈਂਦਾਗਾ, ਪਰ ਆਪ ਜਿਹੜਾ ਗਾ ਉਹ ਉਹਨਾਂ ਉੱਤੇ ਜਿਹੜਾ ਕਿ ਇੱਕ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਇਹ ਮਾਮਲਾ ਦਰਜ ਨਹੀਂ ਕਰ ਸਕਦੀਆਂ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਹੋ ਰਹੀਆਂ ਨੇ ਲਗਾਤਾਰ 10-15 ਸਾਲ ਤੋਂ, ਕੋਈ ਕਿਸੇ ਨੂੰ ਦੁੱਖ ਨਹੀਂ, ਕੋਈ ਗਵਰਨਰ ਨੂੰ ਨਹੀਂ ਮਿਲਿਆ, ਕੋਈ ਪ੍ਰਧਾਨ ਮੰਤਰੀ ਨਹੀਂ ਮਿਲਿਆ, ਕੋਈ ਰਾਸ਼ਟਰਪਤੀ ਨੂੰ ਨਹੀਂ ਮਿਲਿਆ, ਨਾ ਕਿਸੇ ਸਰਕਾਰ ਦੇ ਕੰਨ ਤੇ ਜੂੰ ਸਰਕੀ ਆ। ਪਰ ਜਿਹੜੇ ਸੰਵਿਧਾਨ ਦੀਆਂ ਸਹੁੰਆਂ ਖਾਂਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਤੇ ਨਾਲ ਹੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਆ, ਉਹਨਾਂ ਉੱਤੇ ਫਾਂਸੀ ਦਾ ਕਾਨੂੰਨ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ? ਕਿਸੇ ਨੇ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾਈ ਆ? ਇੰਨੇ ਜਿਹੜੇ ਤੋਤਲੇ ਗੁੰਗੂ ਇਕੱਠੇ ਕਰ ਲਏ ਸਰਕਾਰਾਂ ਦੇ, 92 ਐਮਐਲਏ ਪੰਜਾਬ ਸਰਕਾਰ ਨੂੰ ਦੇ ਦਿੱਤੇ, ਐਮਪੀ ਬਣ ਗਏ ਕਿੰਨੇ। ਤੇ ਦੱਸੋ ਮੈਨੂੰ, ਕਿਸੇ ਨੇ ਇਹ ਗੱਲ ਅੱਜ ਤੱਕ ਲੋਕ ਸਭਾ ਜਾਂ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਪਾਸ ਕੀਤਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਾਂ ਸਾਰੇ ਧਰਮਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਦੇ ਖਾਤਰ ਕਿਸੇ ਨੇ ਆਵਾਜ਼ ਚੁੱਕੀ ਹੋਵੇ? ਇਹ ਰੋਜ਼ ਬੇਅਦਬੀਆਂ ਹੋ ਰਹੀਆਂ, ਘਟਨਾਵਾਂ ਹੋ ਰਹੀਆਂ, ਤੇ ਇੱਕ ਸਟੈਚੂ ਆਪਾਂ ਕਹਿ ਲਈਏ ਕਿ ਗੁਰੂ ਗ੍ਰੰਥ ਸਾਹਿਬ ਤੋਂ ਇਹਦਾ ਮਤਲਬ ਤਾਂ ਫਿਰ ਵੱਡਾ ਹੋ ਗਿਆ, ਤੇ ਆਪਣਾ ਤਾਂ ਫਿਰ ਇਹੀ ਸੋਚਣਾ ਪਊਗਾ। ਇਹ ਜਿਹੜਾ ਕਿ ਜਿਹੜੀ ਕਾਰਵਾਈ ਆ ਬਹੁਤ ਮੰਦਭਾਗੀ ਆ, ਜਿਸ ਨੇ ਕੀਤੀ ਆ ਉਹਨੂੰ ਗੁਨਾਹਾਂ ਦੀ ਸਜ਼ਾ ਮਿਲਣੀ ਚਾਹੀਦੀ ਆ, ਪਰ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਉਹਨੂੰ ਵੀ ਗੁਨਾਹਾਂ ਦੀ ਸਜ਼ਾ ਨਹੀਂ ਮਿਲਦੀ, ਉਹ ਤੇ 295 ਲੱਗਦੀ ਆ ਤੇ ਅਗਲਾ ਮਹੀਨੇ ਦੇ ਵਿੱਚ ਬਾਹਰ ਆ ਜਾਂਦਾਗਾ। ਕਿਤੇ ਕਿਸੇ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਤੇ ਐਨਐਸਏ ਲਗਾਈ ਜਾਵੇ? ਕੋਈ ਨਹੀਂ ਬੋਲਦਾ। ਪਤਾ ਨਹੀਂ ਕੀ ਲੋਕਾਂ ਨੂੰ ਹੋ ਰਿਹਾ, ਸਾਡੇ ਸਮਾਜ ਨੂੰ ਕੀ ਹੋ ਰਿਹਾ, ਜਾਂ ਅਸੀਂ ਸਾਡਾ ਇੱਥੋਂ ਤੱਕ ਅਸੀਂ ਗਿਰ ਚੁੱਕੇ ਹਾਂ ਕਿ ਅਸੀਂ ਇਹ ਛੱਡ ਦਿੱਤਾ ਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਨਹੀਂ ਮੰਨਦੇ। ਦੱਸੋ ਕਿਹੜੇ ਭਗਤਾਂ ਦੀ ਬਾਣੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਕਿਹੜੇ ਜਾਤਾਂ, ਤੁਸੀਂ ਜਾਤਾਂ ਗੋਤਾਂ ਨੂੰ ਮੰਨਦੇ ਆ, ਸਿੱਖ ਕੌਮ ਜਾਤਾਂ ਪਾਤਾਂ ਨੂੰ ਨਹੀਂ ਮੰਨਦੀ। ਹਰ ਇੱਕ ਕੌਮ ਦਾ ਭਗਤ ਬਾਣੀ ਵਿੱਚ ਦਰਜ ਆ, ਬਾਣੀ ਦਰਜ ਆ, ਬਾਣੀ ਵਿੱਚ ਬੈਠਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਨੂੰ ਸਾਂਝੀ ਥਾਂ ਮਿਲੀ ਆ, ਸਾਰਿਆਂ ਨੂੰ ਸਤਿਕਾਰ ਬਰਾਬਰ ਮਿਲਿਆਗਾ। ਤੇ ਇਸ ਕਰਕੇ ਦੁੱਖ ਲੱਗਦਾਗਾ ਜਦੋਂ ਬੀਜੇਪੀ ਵਾਲੇ ਸਿਰਫ ਇੱਕ ਵੋਟਾਂ ਦੀ ਰਾਜਨੀਤਿਕ ਖਾਤਰ ਇੱਕ ਗਵਰਨਰ ਨੂੰ ਮਿਲੇ ਆਉਂਦੇ ਆ ਕਿ ਮਿਲਣਾ ਚਾਹੀਦਾ, ਅਸੀਂ ਕਰਦੇ ਆ ਵੀ ਧੰਨਵਾਦ ਮਿਲਿਆ ਏ, ਚਲੋ ਠੀਕ ਆ, ਸ਼ੁਕਰ ਆ ਵੀ ਕੋਈ ਤਾਂ ਜਾਗਿਆ, ਪਰ ਉੱਥੇ ਨਾਲ ਮੁੱਦਾ ਬੇਅਦਬੀ ਦਾ ਵੀ ਉਠਾਉਣਾ ਚਾਹੀਦਾ ਸੀ ਉਹਨਾਂ ਨੂੰ।
ਜੇ ਪੰਜਾਬ ਦੇ ਵਿੱਚ ਜੋ ਵੀ ਅੱਗ ਲਾਉਂਦਾ ਹੈਗਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਦੋਹਰੇ ਮਾਪਦੰਡ ਕਿਉਂ ਅਪਣਾਏ ਜਾ ਰਹੇ ਨੇ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣੇ ਨੇ, ਸਵਾਰਥ ਭਾਸ਼ਾ ਦੇ ਵਿੱਚ ਲਿਖਣੇ ਨੇ, ਕਿਉਂਕਿ ਮੁੱਦੇ ਬੜੇ ਗੰਭੀਰ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ, ਕੋਈ ਪਿੰਡ ਨਹੀਂ ਬੰਦ ਹੁੰਦਾ, ਕੋਈ ਸ਼ਹਿਰ ਨਹੀਂ ਬੰਦ ਹੁੰਦਾ। ਇੱਕ ਸਟੈਚੂ ਦੇ ਨਾਲ ਚਾਰ ਜ਼ਿਲ੍ਹੇ ਬੰਦ ਹੋ ਜਾਂਦੇ ਆ, ਲੋਕਾਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾਂਦੇ ਆ। ਇਹਦਾ ਮਤਲਬ ਤਾਂ ਲੋਕਾਂ ਵੱਲੋਂ ਇੱਕ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਕੀ ਆ ਰਹੀਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਮਾਜ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਨੇ। ਹੁਣ ਅੱਧਾ ਸਮਾਜ ਕਹਿੰਦਾ ਜੀ ਅੰਬੇਦਕਰ ਸਾਡਾ ਹੈਗਾ, ਅਸੀਂ ਮੰਨਦੇ ਹਾਂ ਵੀ ਸੋਡਾ ਨਹੀਂ, ਜਾਣੀ ਕਿ ਜਨਰਲ ਵਰਗ ਨੂੰ ਇਹ ਕਹਿ ਰਹੇ ਆ ਕਿ ਸੋਡਾ ਸੰਵਿਧਾਨ ਨਹੀਂ ਇਹ, ਕਰ ਭੀਮ ਰਾਓ ਦੇ ਨਾਲ ਤੁਹਾਡਾ ਕੋਈ ਸੰਬੰਧ ਨਹੀਂ, ਸੋਡਾ ਸੰਬੰਧ ਆ। ਜੇ ਸੰਵਿਧਾਨ ਮੰਨਣਾ ਸਾਰਿਆਂ ਲਈ ਆ, ਜੇ ਅੰਬੇਦਕਰ ਸਾਹਿਬ ਨੂੰ ਮੰਨਣਾ ਜਾਂ ਉਹਦੀ ਮੂਰਤੀ ਨੂੰ ਦੇ ਲਈ ਕੋਈ ਰੋਸ ਮੁਜ਼ਾਹਰਾ ਕਰਦਾ ਸਿੱਖ ਜਾਂ ਹੋਰ ਕਿ ਭਾਈ ਮਾੜਾ ਹੋਇਆ, ਉਹਨਾਂ ਦੀ ਘੱਟ ਗਿਣਤੀ ਆ ਤੇ ਦੂਜੀ ਭਾਈਚਾਰੇ ਦੀ ਗਿਣਤੀ ਵੱਧ ਆ। ਤੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਹੋ ਰਹੀਆਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਿਆਂ ਦੀ ਥਾਂ ਗਾ, ਉੱਥੇ ਭਗਤ ਰਵਿਦਾਸ ਵੀ ਬੈਠੇ ਆ, ਭਗਤ ਧੰਨਾ ਜੀ ਵੀ ਬੈਠੇ ਨੇ, ਭਗਤ ਸੈਨ ਜੀ ਵੀ ਬੈਠੇ ਨੇ, ਯਾਨੀ ਕਿ ਸਾਰੇ ਭਗਤਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਫਿਰ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ, ਇੱਥੇ ਕਿਉਂ ਨਹੀਂ ਜੂੰ ਸਰਕ ਰਹੀ? ਇਸ ਗੱਲ ਤੇ ਜਿਹੜਾ ਸੋਚਣ ਦਾ ਬੜਾ ਵਿਚਾਰ ਕਰਨਾ ਜਿਹੜਾ ਇਹ ਬਣਦਾ ਗਾ। ਤੇ ਇਸ ਦਾ ਮੁੱਦਾ ਵੀ ਜਿਹੜਾ ਜਿਸ ਤਰ੍ਹਾਂ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਮੁੱਦਾ ਉਠਾਇਆ, ਤੇ ਭਾਈ ਤੁਸੀਂ ਇਸ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਣੀ ਦਾ ਮੁੱਦਾ ਵੀ ਜਿਹੜਾ ਗਵਰਨਰ ਕੋਲੇ ਜਿਹੜਾ ਜ਼ਰੂਰ ਉਠਾਓਗੇ। ਮੈਨੂੰ ਆਸ ਆ ਕਿ ਤੁਸੀਂ ਸਭੇ ਬਾਲਤਾਂ ਦਾ ਸਾਂਝਾ ਦਾ ਉਪਦੇਸ਼, ਗੁਰੂ ਚੌਵਰਨਾਂ ਦਾ ਉਪਦੇਸ਼ ਦਿੰਦੀ ਹੈ ਬਾਣੀ, ਸਾਰਿਆਂ ਦੇ ਲਈ ਸਾਂਝੀ ਆ। ਤੇ ਇੱਥੇ ਸਾਰੇ ਦੇ ਲਈ ਜਿਹੜਾ ਕਿ ਉਪਦੇਸ਼ ਆ, ਚੌਵਰਨਾਂ ਦੇ ਲਈ ਉਪਦੇਸ਼ ਆ, ਜੇ ਬਾਣੀ ਚੌਵਰਨਾਂ ਲਈ ਉਪਦੇਸ਼ ਦਿੰਦੀ ਆ ਤੇ ਤੁਸੀਂ ਭਾਈ ਇੱਕ ਪਾਸੇ ਨਾ ਹੋ, ਇੱਕ ਪਾਸਾ ਨਾ ਲਓ ਤੁਸੀਂ, ਤਾਂ ਸਾਰਿਆਂ ਦਾ ਸਤਿਕਾਰ ਕਰੋ। ਜੇਕਰ ਤੁਸੀਂ ਵੋਟਾਂ ਵੇਲੇ ਆਉਂਦੇ ਹੋ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਵੀ ਓਨਾ ਪਵਿੱਤਰ ਲੱਗਦਾ, ਤੁਹਾਨੂੰ ਗੀਤਾ ਵੀ, ਕੁਰਾਨ ਵੀ, ਤੁਹਾਨੂੰ ਸਾਰੇ ਫਿਰ ਚੇਤੇ ਆ ਜਾਂਦੇ ਆ। ਤੇ ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ, ਉਦੋਂ ਸਾਰੇ ਚੁੱਪ ਨੇ, ਸਾਰਿਆਂ ਦੇ ਮੂੰਹ ਦੇ ਵਿੱਚ ਜਿਹੜੇ ਤਾਲੇ ਲੱਗੇ ਹੋਏ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।